ਮੈਨੂੰ ਇੱਥੇ, ਮੈਂ ਜਦੋਂ ਉਧਰ ਖੜਾ ਸੀ ਤੇ ਮੈਨੂੰ ਵੀਰ ਪੁੱਛਦਾ, ਕਹਿੰਦਾ ਮੈਂ ਇੱਕ ਛੋਟਾ ਜਿਹਾ ਸਵਾਲ ਪੁੱਛਾਂ। ਮੈਂ ਕਿਹਾ ਕੀ? ਕਹਿੰਦਾ ਜੀ ਦੁਨੀਆ ਤੇ ਕਰਨ ਕੀ ਆਏ ਆ? ਬੰਦਾ ਦੁਨੀਆ ਤੇ ਲੈਣ ਕੀ ਆਇਆ? ਅਸੀਂ ਇੱਥੇ ਕੀ ਕਰਨ ਆਏ ਆ? ਮੈਨੂੰ ਕਹਿੰਦਾ ਇੰਨਾ ਹੀ ਸਵਾਲ ਹੈ ਵੀ ਮਕਸਦ ਕੀ ਹੈ, ਬੰਦਾ ਕਿਉਂ ਆਇਆ? ਵੀ ਆਇਆ, ਜੰਮਿਆ, ਜਵਾਨ ਹੋਇਆ, ਬੁੱਢਾ ਹੋਇਆ, ਮਰ ਗਿਆ। ਕਹਿੰਦੇ ਕਿਉਂ ਆਇਆ? ਤੇ ਮੈਂ ਉਹਨੂੰ ਇਹ ਕਹਿੰਦਾ ਸੀ, ਮੈਂ ਕਿਹਾ ਇਹ ਸਵਾਲ ਪਾਇਆ ਗਿਆ ਸਾਡੇ ਦਿਮਾਗ 'ਚ। ਕੁਦਰਤ ਵਿੱਚ ਕੋਈ ਜੀਵ ਐਸਾ ਨਹੀਂ ਜਿਹੜਾ ਇਹ ਪੁੱਛਦਾ ਹੋਵੇ ਵੀ ਮੈਂ ਕਿਉਂ ਆਇਆ। ਕਰ ਰਹੇ ਹੈ, ਆਨੰਦ ਲੈ ਰਹੇ ਹੈ, ਸਵਾਦ ਲੈ ਰਹੇ ਹੈ। ਮੈਂ ਕਿਹਾ ਜੇ ਸਿੱਧਾ ਜਿਹਾ ਮੈਨੂੰ ਪੁੱਛਣਾ ਚਾਹੁੰਦਾ ਹੈ ਤੇ ਸਿੱਧਾ ਜਿਹਾ ਅਰਥ ਇਹ ਹੈ, ਆਨੰਦ ਲੈਣ ਆਇਆ, ਮੌਜ ਕਰਨ ਆਇਆ, ਨਜ਼ਾਰਾ ਜਿਹਾ ਲੈਣ ਆਇਆ। ਕਹਿੰਦਾ ਜੀ ਆਨੰਦ ਲੈਣ ਆਏ ਆ, ਪਰ ਇੱਕ ਸ਼ਰਤ ਹੈ, ਸ਼ਰਤ ਹੈ, ਆਨੰਦ ਲੈਣ ਆਇਆ ਹੈ ਪਰ ਆਨੰਦ ਤਾਂ ਲਏਗਾ ਜੇ ਸਮਝ ਹੋਏਗੀ, ਅਕਲ ਹੋਏਗੀ। ਤੇ ਜੇ ਅਕਲ ਨਹੀਂ, ਆਹੀ ਆਹੀ ਜਨਮ ਨਰਕ ਹੈ, ਤੇ ਜੇ ਸਮਝ ਹੈ ਤੇ ਆਹੀ ਸਵਰਗ ਹੈ। ਅਕਲ ਵਾਲਿਆਂ ਲਈ ਸਵਰਗ ਹੈ, ਬੇਅਕਲਿਆਂ ਲਈ ਨਰਕ ਹੈ। ਸਰਵਾਈਵ ਕਰ ਰਹੀ ਹੈ ਕੁਦਰਤ ਵਿੱਚ ਬੰਦਾ ਸਰਵਾਈਵ ਕਰਨ ਲਈ, ਅੱਗੇ ਵਧਣ ਲਈ ਆਉਂਦਾ ਹੈ। ਆ ਦਿਮਾਗ ਚੱਲੇ, ਆਪਣਾ ਫਰਜ਼ ਨਿਭਾਵੇ, ਸਮਝ ਲੈ ਤੇਰਾ ਆਉਣਾ ਸਫਲ ਹੋ ਗਿਆ। ਪਰ ਸੁਣੋ ਸਿੰਘੋ, ਸੁਣਿਓ, ਅੰਬ ਲੱਗੇ ਹੋਏ ਆ ਨਾ ਅੰਬਾਂ ਤੇ, ਅੱਜ ਕੱਲ ਬੂਟਿਆਂ ਤੇ ਅੰਬ ਲੱਗੇ ਆ ਨਾ, ਤੇ ਲੱਗੇ ਵੀ ਠੀਕ ਹੈ ਤੇ ਤੋੜ ਲਓ। ਅੰਬ ਮਿੱਠਾ ਨਾ ਨਿਕਲੇ, ਖੱਟਾ ਜਿਹਾ ਨਿਕਲੇ, ਤੇ ਨੱਕ ਜਿਹਾ ਚਾੜਦਾ, ਕਹਿੰਦਾ ਗੱਲ ਬਣੀ ਬਣੀ ਨਹੀਂ ਗੱਲ। ਉਹਦਾ ਪੱਕਣਾ, ਆਪਣੇ ਫਰਜ਼ ਨਿਭਾਉਣਾ, ਉਹਦੀ ਕਦਰ ਪਾਉਂਦਾ ਹੈ, ਉਹਦਾ ਆਉਣਾ ਸਫਲ ਹੈ। ਜਦੋਂ ਨਾ ਜਿਹੜਾ ਉਹਨੂੰ ਖਾਵੇ, ਅੰਬ ਨੂੰ, ਕੇਲੇ ਨੂੰ, ਸੇਬ ਨੂੰ, ਚੀਕੂ ਨੂੰ, ਸੰਤਰੇ ਨੂੰ, ਗੰਨੇ ਨੂੰ, ਐ ਰੱਖੇ ਨਾ ਜੀਭ ਤੇ, ਤੇ ਐ ਕਵੇ ਆਏ ਹਾਏ ਹਾਏ ਹਾਏ, ਕਿਆ ਟੇਸਟ ਹੈ, ਸਮਝ ਲਓ ਉਹਦਾ ਆਉਣਾ, ਬੋਲੋ, ਸਫਲ। ਆ ਲੈ ਗਿਆ ਸਵਾਦ। ਬੰਦਾ ਹੀ ਨਹੀਂ, ਉਹ ਵੀ ਜਿਹੜਾ ਆਇਆ ਇੱਥੇ, ਉਹ ਡਰੀ ਜਾਏ, ਮੈਂ ਸਾਰਾ ਜ਼ੋਰ ਪੱਕਣ ਤੇ ਨਹੀਂ ਲਾਉਣਾ, ਫਿਰ ਮੈਨੂੰ ਤੋੜ ਕੇ ਖਾ ਜਾਣਗੇ। ਉਦਾਂ ਵੀ ਤੇ ਗਲ ਹੀ ਜਾਏਗਾ, ਉਦਾਂ ਤੈਨੂੰ ਕੋਈ ਹੋਰ ਖਾ ਜੂ, ਉਦਾਂ ਹੀ ਥੱਲੇ ਟੁੱਟੇਗਾ ਹੀ, ਡਰੀ ਜਾ।
ਅਸਲ 'ਚ ਬੰਦਾ ਜਦੋਂ ਆਪਣੇ ਅੰਦਰ ਜੋ ਹੈ ਉਹਨੂੰ ਬਾਹਰ ਕੱਢਦਾ ਹੈ ਨਾ, ਜੋ ਹੈ ਉਹ ਕੁਆਲਿਟੀ, ਇਨਸਾਨੀਅਤ, ਉਹ ਰਸ ਜਿਹੜਾ ਤੇਰੇ 'ਚ ਹੈ ਉਹਨੂੰ ਬਾਹਰ ਕੱਢ ਕੇ ਵਿਖਾਉਂਦਾ, ਪੂਰਾ ਪੱਕਦਾ ਹੈ, ਫਿਰ ਸਵਾਦ ਆਉਂਦਾ ਹੈ, ਮੁੱਲ ਪੈਂਦਾ ਪੂਰਾ। ਕੱਲ ਆਪਾਂ ਇਸ ਵਿਸ਼ੇ ਤੇ ਗੱਲ ਕੀਤੀ ਸੀ, ਹਰ ਮਨ ਤਨ ਵਸਿਆ ਸੋਈ, ਜੈ ਜੈਕਾਰ ਕਰੇ ਸਭ ਕੋਈ। ਵੀਰਾ ਜਿਹੜੇ ਸਾਰੇ ਵੇਖਿਓ, ਇੱਕ ਸੇਬ ਹੈ ਪੂਰਾ ਮਿੱਠਾ ਹੈ, ਉਹਦੀਆਂ 8 ਫਾੜੀਆਂ ਕਰ ਲੀਆਂ ਸਭ, ਉਹ ਜਿੰਨੇ 8 ਉਹ ਸੇਬ ਦੇ ਨੇੜੇ ਆਏ, ਖਾਧਾ ਜਿਨ੍ਹਾਂ ਨੇ, ਸਾਰੇ ਹੀ ਕਹਿੰਦੇ ਵਾਹ ਬਈ ਵਾਹ। 8 ਨੇ ਖਾਧਾ, 8 ਹੀ ਕਹਿੰਦੇ ਵਾਹ ਬਈ ਵਾਹ, ਕਿਆ ਬਾਤ ਹੈ। ਇੰਨਾ ਵਧੀਆ ਬਣ ਕੇ ਰਹਿ ਜ਼ਿੰਦਗੀ ਦੇ ਵਿੱਚ, ਆਪਣੇ ਫਰਜ਼ ਇੰਨੇ ਵਧੀਆ ਨਿਭਾ, ਆਪਣੀ ਡਿਊਟੀ ਇੰਨੀ ਵਧੀਆ ਕਰ, ਸਭ ਕੋਈ ਜਿੰਨੇ ਵੀ ਤੇਰੇ ਨੇੜੇ ਆਏ, ਪਹਿਲਾਂ ਮਾਂ ਪਿਓ, ਘਰ ਵਾਲੀ, ਬੱਚੇ, ਰਿਸ਼ਤੇਦਾਰ, ਸਾਕ ਸੰਬੰਧੀ, ਉਹ ਜਿੰਨੇ ਤੇਰੇ ਨੇੜੇ ਆਉਣ, ਇੰਨਾ ਵਧੀਆ ਫਰਜ਼ ਨਿਭਾ, ਐਸੀ ਵਧੀਆ ਆਪਣੀ ਡਿਊਟੀ ਕਰ, ਸਾਰੇ ਹੀ ਜੈ ਜੈਕਾਰ ਕਰਨ, ਕਹਿੰਦੇ ਕਮਾਲ ਦਾ ਬੰਦਾ ਹੈ। ਪਰ ਹੁਣ ਸਾਡਾ ਹਾਲ ਕੀ ਹੈ, ਮੈਂ ਤੁਹਾਨੂੰ ਰਾਤ ਵੀ ਕਿਹਾ ਸੀ, ਅਗਲਾ ਕਹਿੰਦਾ ਜਿਹੜਾ ਟਰੈਕਟਰ ਸਾਡੇ ਤੋਂ ਲੈ ਕੇ ਗਿਆ ਸੀ ਅਜੇ ਲਾਂਭੇ ਦਿੰਦਾ, ਕਹਿੰਦਾ ਓਏ ਇੰਜਣ ਤੇ ਦਾ ਹੋਣ ਵਾਲਾ ਸੀ, ਐਵੇਂ ਠੋਕਦਾ ਮੈਨੂੰ। ਜਿਹੜਾ ਗੱਡੀ ਲੈ ਕੇ ਗਿਆ ਸੀ ਉਹ ਵੀ ਦੁਖੀ ਹੈ ਮੇਰੇ ਤੋਂ। ਜਿਹਨੇ ਆਪਣੀ ਧੀ ਦਿੱਤੀ ਉਹ ਵੀ ਉਹ ਲਾਂਭੇ ਦਿੰਦਾ, ਜੈ ਜੈਕਾਰ ਕਿਹੜਾ ਕਰਦਾ ਇੱਥੇ? ਵੀ ਅਮਲੀ ਨਾਲ ਮੁੰਡਾ ਧੀ ਵਿਆਹਤੀ ਮੇਰੀ, ਝੂਠ ਬੋਲਿਆ ਸੀ ਤੂੰ ਕੁੜਮਾ। ਜਿਹਦਾ ਮੈਂ ਵਿਚੋਲਾ ਬਣਿਆ ਉੱਥੋਂ ਵੀ ਛਿੱਤਰ ਹੀ ਪੈਂਦੇ ਨੇ, ਉੱਥੇ ਵੀ ਮੈਂ ਗੋਲ ਮੋਲ ਕਰ ਗਿਆ ਸਾਰਾ ਕੁਝ। ਮਿੱਠੇ ਕਿੱਥੇ ਸੀ ਅਸੀਂ? ਸੇਬ 8 ਨੇ ਖਾਧਾ, 8 ਹੀ ਵਾਹ ਵਾਹ ਕਰਦੇ ਐ। ਤੇਰੀ ਜ਼ਿੰਦਗੀ 'ਚ 800 ਬੰਦਾ ਆਵੇ, 800 ਹੀ ਕਵੇ ਵੀ ਕਿਆ ਬਾਤ ਹੈ। ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਆ ਗਈ ਪਕੜ ਤੇ ਗੱਲ। ਆ ਤੇਰਾ ਆਉਣਾ, ਇਹ ਹੈ ਸਾਡਾ ਆਉਣਾ, ਇਹ ਹੈ ਪੱਕਣਾ, ਇਹ ਹੈ ਅਸਲੀ ਟੇਸਟ। ਪਰ ਬੰਦਾ ਬਹਾਨੇ ਬਣਾਉਂਦਾ, ਕਹਿੰਦਾ ਇਮਾਨਦਾਰੀ ਨਹੀਂ, 500 ਦਾ ਕੰਮ ਕਰਨਾ ਮੈਂ ਨਹੀਂ ਕਰਦਾ, ਲੁਕਦਾ ਫਿਰਦਾ ਹੈ, ਬਹਾਨੇ ਬਣਾਉਂਦਾ ਹੈ। ਸੁਣਿਓ ਇੱਧਰ, ਟਲਦਾ ਫਿਰਦਾ ਹੈ। ਅੱਛਾ ਸੁਣੋ, ਉਹ ਜਿਹੜਾ ਉਹਦਾ ਟਲਣਾ ਹੈ ਵੀ ਮੈਂ ਕੰਮ ਪੂਰਾ ਨਹੀਂ ਕਰਨਾ, ਮੈਂ ਟਲਣਾ ਹੈ, ਮੈਨੂੰ 10 ਦਿਨ ਵਾਸਤੇ ਵੇਖਿਓ, ਕੰਮ ਹੁੰਦਾ ਕਈਆਂ ਦਾ 5 ਦਿਨ ਦਾ ਤੇ ਲਮਕਾ ਕੇ ਕਿੰਨੇ ਦਿਨਾਂ ਦੇ ਲੈ ਜਾਂਦੇ ਆ? 10 ਦਿਨ ਤੇ। ਨਿਬੇੜਦੇ ਨਹੀਂ ਕੰਮ, ਨਿਬੇੜਦੇ ਨਹੀਂ, ਲਮਕਾਉਂਦੇ ਐ, ਲੰਮਾ ਲਈ ਜਾਂਦੇ ਐ। ਉਹ ਬੰਦੇ ਆਪਣਾ ਸਾਰਾ ਜ਼ੋਰ ਲਾਉਂਦੇ ਹੀ ਨਹੀਂ। ਇਹ ਉਹ ਸੇਬ ਹੈ ਜਿਹੜਾ ਕਹਿੰਦਾ ਮੈਂ ਨਹੀਂ ਪੂਰਾ ਪੱਕਣਾ। ਅੱਛਾ, ਸਾਰਾ ਜ਼ੋਰ ਲਾਉਂਦੇ ਨਹੀਂ, ਬਹਾਨੇ ਬਣਾਉਂਦੇ ਐ, ਬਾਰ-ਬਾਰ ਛੁੱਟੀ ਕਰਨਗੇ, ਪੂਰਾ ਕੰਮ ਕਰਦੇ ਨਹੀਂ। ਉਹਨਾਂ ਨੂੰ ਇਹ ਲੱਗਦਾ ਅਸੀਂ ਸਾਰਾ ਜ਼ੋਰ ਨਹੀਂ ਲਾਇਆ, 500 ਲਿਆ ਕੰਮ 300 ਦਾ ਹੀ ਕਰਦੇ ਆ, ਆਪਾਂ ਸਾਰਾ ਜ਼ੋਰ ਨਹੀਂ ਲਾਉਂਦੇ। ਪਰ ਪਿਆਰਿਓ, ਉਹ ਦੋਗਲੇ ਬਣਨ ਲਈ ਦਿਮਾਗ ਦਾ ਜ਼ੋਰ ਜ਼ਿਆਦਾ ਲੱਗ ਜਾਂਦਾ ਹੈ, ਸਰੀਰ ਕਰਕੇ। ਹੁਣ ਬੰਦਾ ਪੂਰਾ ਵਾਹ ਲਾ ਦਵੇ। ਸੁਣਿਓ, ਮੰਨ ਲਓ ਮੇਰੇ ਨਾਲ ਢੋਲਕ ਵਜਾਉਣ ਵਾਲਾ ਸਿੰਘ ਹੈ, ਮੈਂ ਐਗਜ਼ਾਮਪਲ ਦੇ ਰਿਹਾ, ਸੁਣਿਓ, ਢੋਲਕ ਵਜਾਉਂਦਾ। ਅੱਛਾ, ਹੁਣ ਇਹ ਕੀ ਕਰੇ? ਇਹ ਕਵੇ ਵੀ ਜੇ ਮੈਂ ਸਾਰਾ ਜ਼ੋਰ ਲਾਤਾ ਮੈਂ ਥੱਕ ਜੂੰ, ਜੇ ਮੈਂ ਥੱਕ ਗਿਆ ਫਿਰ ਮੈਂ ਕਿਤੇ ਬਿਮਾਰ ਹੀ ਨਾ ਹੋ ਜਾ, ਮੈਨੂੰ ਬੁਖਾਰ ਹੀ ਨਾ ਚੜ੍ਹ ਜੇ ਘਰੇ ਜਾ ਕੇ, ਮੈਂ ਅੱਜ ਸਾਰਾ ਜ਼ੋਰ ਨਹੀਂ ਲਾਉਣਾ, ਮੈਂ ਮਾੜਾ ਮੋਟਾ ਜਿਹਾ ਠੀਕ ਠੀਕ ਵਜਾਊਂ। ਅੱਛਾ, ਇਹਦੇ ਲਈ ਜਦੋਂ ਸਮਾਪਤੀ ਹੋ ਗਈ, ਮੈਂ ਪੁੱਛੂੰ ਵੀ ਤੂੰ ਕਿਉਂ ਨਹੀਂ ਐ ਕਰਿਆ? ਫਿਰ ਮੈਨੂੰ ਇਹਦਾ ਇਹ ਕਵੇ ਮੈਂ ਨਾ ਬੁਖਾਰ ਚੜ੍ਹਿਆ ਹੋਇਆ ਸੀ, ਮੈਂ ਢਿੱਲਾ ਜਿਹਾ ਸੀ, ਮੈਂ ਐ ਸੀ, ਮੈਂ ਐ ਸੀ। ਇਹਨੂੰ ਐ ਲੱਗਦਾ ਮੈਂ ਆਪਣੀ ਤਾਕਤ ਬਚਾ ਲਈ, ਪਰ ਇਹਨੂੰ ਇਹ ਨਹੀਂ ਪਤਾ ਵੀ ਬਹਾਨੇ ਬਣਾਉਣ ਤੇ ਦਿਮਾਗ ਦਾ ਜ਼ੋਰ ਤੇ ਉਹਦੇ ਨਾਲੋਂ ਜ਼ਿਆਦਾ ਲੱਗ ਗਿਆ। ਸਤਨਾਮ।
ਸ੍ਰੀ ਵਾਹਿਗੁਰੂ।
ਜ਼ੋਰ ਜ਼ਿਆਦਾ ਲੱਗ ਗਿਆ। ਹਰ ਬੰਦਾ ਇੱਥੇ ਪਰਦਾ ਪਾ ਰਿਹਾ, ਹਰ ਬੰਦਾ ਇੱਥੇ ਉਹ ਸੋਚਦਾ ਮੈਂ ਯਾਰ ਥੋੜਾ ਜਿਹਾ ਕਰਾਂ, ਪਰ ਜੇ ਬੰਦਾ ਪੂਰਾ ਜ਼ੋਰ ਲਾ ਦਵੇ, ਕੰਮ ਚਾਹੇ ਦਿਹਾੜੀ ਕਰੇ, ਚਾਹੇ ਟਰੈਕਟਰ ਚਲਾਵੇ, ਚਾਹੇ ਘਰ ਦਾ ਕਰੇ, ਚਾਹੇ ਮੱਝਾਂ ਨਵਾਵੇ, ਚਾਹੇ ਖੇਤੀ ਕਰੇ, ਐ ਜਾਨ ਲਾ ਦੇ ਪੂਰੀ, ਤੇ ਜਿਹੜੇ ਬੰਦੇ ਨੇ ਪੂਰਾ ਜ਼ੋਰ ਲਾਇਆ ਹੁੰਦਾ, ਨੀਂਦ ਸੁੱਖ ਦੀ ਆਉਂਦੀ ਕਿ ਨਹੀਂ ਆਉਂਦੀ ਉਹਨੂੰ? ਬੋਲੋ। ਭੁੱਖ ਵਧੀਆ ਲੱਗਦੀ ਕਿ ਨਹੀਂ ਲੱਗਦੀ? ਬਿਮਾਰੀਆਂ ਤੋਂ ਬਚੂ ਕਿ ਨਹੀਂ ਬਚੂ? ਬਹਾਨੇ ਬਣਾਉਣ ਵਾਲੇ ਦਿਮਾਗ ਨੇ, ਜਿਹੜਾ ਬੰਦਾ ਬਹਾਨੇ ਬਣਾਉਂਦਾ ਹੈ, ਕੰਮ ਨਹੀਂ ਸਹੀ ਕਰਨਾ, ਬਹਾਨੇ ਬਣਾਉਣਾ ਹੈ, ਪੱਕਣਾ ਪੂਰਾ ਨਹੀਂ, ਰਹਿਣਾ ਵੀ ਕੱਚਾ ਹੈ ਤੇ ਦਿਖਾਉਣਾ ਇਹ ਹੈ ਵੀ ਪੱਕ ਗਏ, ਰਹਿਣਾ ਵੀ ਕੱਚਾ ਹੈ, ਦਿਖਾਉਣਾ ਇਹ ਮੈਂ ਪੱਕ ਗਿਆ। ਉਹ ਬੰਦਾ ਡਬਲ ਜ਼ੋਰ ਲਵਾ ਜਾਂਦਾ ਆਪਣਾ। ਉਹ ਬਿਮਾਰੀਆਂ ਦੇ ਸ਼ਿਕਾਰ ਨੇ ਲੋਕ, ਉਹ ਰੋਗੀ ਨੇ, ਹਰ ਵੇਲੇ ਦੁਖੀ ਨੇ। ਉਹਦੇ ਨਾਲੋਂ ਚੰਗਾ ਹੈ ਜੋ ਹੈ ਇਹਨੂੰ ਪੂਰਾ ਕੱਢ, ਪੂਰਾ ਜੋ ਤੇਰੇ ਅੰਦਰ ਹੈ, ਜੋ ਕਰ ਸਕਦਾ ਹੈ ਆਪਣੀ ਜ਼ਿੰਦਗੀ 'ਚ ਕਰ। ਤੇ ਮੇਰਿਆ ਵੀਰਾ, ਜਦੋਂ ਹਰ ਇੱਕ ਦੀ ਲੋੜ ਬਣਦਾ ਜਾਏਗਾ, ਸੁਣੋ, ਹਰ ਇੱਕ ਦੀ ਲੋੜ ਬਣੇਗਾ। ਮਾਂ ਕਹੇਗੀ ਪੁੱਤ ਤੇਰੀ ਮੈਨੂੰ ਬਹੁਤ ਲੋੜ ਹੈ। ਘਰ ਵਾਲੀ ਕਹੂਗੀ ਤੇਰੀ ਮੈਨੂੰ ਬਹੁਤ, ਯਾਰ ਮਿੱਠੇ ਫਰੂਟ ਨੂੰ ਹਰੇਕ ਕਹਿੰਦਾ ਵੀ ਮੈਨੂੰ ਇਹਦੀ ਬੜੀ ਲੋੜ ਹੈ, ਇੱਕ ਫਾੜੀ ਹੋਰ ਦੇ ਦਿਓ, ਥੋੜਾ ਜਿਹਾ ਹੋਰ। ਕੋਈ ਕਹੂ ਮੇਰੇ ਕੰਨੀ ਜ਼ਿਆਦਾ ਆ ਜਾ, ਦੂਜਾ ਕਹਿੰਦਾ ਮੇਰੇ ਕੰਨੀ ਜ਼ਿਆਦਾ ਆ ਜਾ, ਤੀਜਾ ਕਹਿੰਦਾ ਮੇਰੇ ਕੰਨੀ ਜ਼ਿਆਦਾ ਆ ਜਾ। ਓਏ ਮਿੱਠੇ ਨੂੰ ਤੇ ਜੇ ਅੱਛਾ ਜੇ ਫਿੱਕਾ ਹੋਵੇ ਫਿਰ ਕੀ ਕਰਦੇ ਆ? ਤੂੰ ਸਾਰਾ ਹੀ ਖਾ ਲੈ, ਖਾ ਲੈ ਖਾ ਲੈ, ਕੋਈ ਨਹੀਂ, ਮੇਰਾ ਸਰਜੂ। ਘਰ ਵਾਲੀ ਕਹਿੰਦੀ ਬੇਬੇ, ਸੱਸ ਨੂੰ ਪਤਾ ਕੀ ਕਹਿੰਦੀ? ਤੂੰ ਸਾਰਾ ਹੀ ਸਾਂਭ ਲੈ, ਮੈਂ ਚੱਲੀ ਪੇਕਿਆਂ ਨੂੰ, ਤੇਰਾ ਹੀ ਹੈ। ਤੇ ਸੱਸ ਕਹਿੰਦੀ ਕੁੜੀਏ ਅੱਡ ਹੋ ਜਾਓ ਭਾਈ, ਇਹਨੂੰ ਤੂੰ ਹੀ ਸਾਂਭ। ਹਰੇਕ ਹੀ ਪਰੇ ਨੂੰ ਧੱਕਦਾ, ਕਹਿੰਦੇ ਲੈ ਜਾ ਇਹਨੂੰ, ਲੈ ਲੈ ਸਵਾਦ, ਬਚਾ ਲੈ, ਨਾ ਪੱਕ, ਨਾ ਕਰ ਸਹੀ, ਨਾ ਫਰਜ਼ ਨਿਭਾ, ਹਰ ਕੋਈ ਟਲਦਾ ਫਿਰਦਾ ਤੇਰੇ ਤੇ, ਤੂੰ ਲੈ ਜਾ ਇਹਨੂੰ। ਸਮਝ ਆਉਂਦੀ ਹੈ ਗੱਲ? ਕਰਨ ਕੀ ਆਏ ਆ? ਮੈਨੂੰ ਮੁੰਡਾ ਪੁੱਛਦਾ ਵੀ ਕਰਨ ਕੀ ਆਏ ਆ? ਆਹ ਕਰਨ ਆਏ ਆ, ਫਰਜ਼ ਨਿਭਾਉਣ ਆਏ ਆ, ਡਿਊਟੀ ਕਰਨ ਆਏ ਆ।